ਹਾਂਜੀ, ਸਵਾਗਤ ਹੈ ਕੁਵਾਰਾਪਣ ਕਹਾਣੀ ਦੇ ਦੂਸਰੇ ਭਾਗ ਵਿੱਚ। 10 ਦਿਨਾਂ ਬਾਅਦ ਰਮਨ ਦੀ ਮੰਮੀ ਰਸੋਈ ਵਿੱਚ ਰੋਟੀ ਬਣਾਉਂਦੀ ਸੀ। ਰਮਨ ਨੂੰ ਫਿਰ ਮੁੰਡੇ ਵਾਲੇ ਦੇਖਣ ਆਉਂਦੇ ਸੀ। ਰਮਨ ਵਾਰ-ਵਾਰ ਮਨਾ ਕਰਦੀ ਸੀ ਕਿ ਕਿਸੇ ਨਾਲ ਵਿਆਹ ਨਹੀਂ ਕਰਾਉਣਾ, ਪਰ ਰਮਨ ਹੁਣ 22 ਸਾਲ ਦੀ ਹੋ ਗਈ ਸੀ। ਉਹਦੇ ਮਾਂ-ਪਿਓ ਨੂੰ ਫਿਕਰ ਹੁੰਦੀ ਰਹਿੰਦੀ ਆ। ਉਹ ਤਾਂ ਫਿਰ ਵੀ ਰਮਨ ਨੂੰ ਮਨਾ ਹੀ ਲੈਂਦੇ ਆ। ਰਮਨ, ਤੂੰ ਕਦੇ ਵੀ ਟਾਈਮ ਤੇ ਤਿਆਰ ਕਿਉਂ ਨਹੀਂ ਹੁੰਦੀ? ਜਦੋਂ ਦੇਖੋ ਇੱਧਰ ਉੱਧਰ ਘੁੰਮਦੀ ਰਹਿੰਦੀ ਆ। ਜਾ, ਜਾ ਕੇ ਤਿਆਰ ਹੋ ਜਾ, ਮੁੰਡੇ ਵਾਲੇ ਆਉਂਦੇ ਹੀ ਹੋਣਗੇ। ਪਲੀਜ਼ ਇੱਕ ਵਾਰੀ ਵਿਆਹ ਲਈ ਹਾਂ ਕਰ ਦੇ। ਉਹ ਕਹਿਣ ਲੱਗੀ, ਹਾਂ, ਮੈਂ ਤਿਆਰ ਹੋ ਜਾਊਂਗੀ। ਹੁਣ ਇੱਕ ਹੀ ਗੱਲ ਨੂੰ ਵਾਰ-ਵਾਰ ਕਰਕੇ ਮੈਂ ਥੱਕ ਗਈ ਹਾਂ, ਮੈਨੂੰ ਥੋੜ੍ਹੀ ਰੈਸਟ ਕਰਨ ਦਿਓ। ਇੰਨਾ ਕਹਿ ਕੇ ਰਮਨ ਹਾਲ ਵਿੱਚ ਲੱਗੇ ਸੋਫੇ ਤੇ ਆਰਾਮ ਕਰਨ ਲਈ ਬੈਠ ਗਈ। ਬਾਹਰ ਗੱਡੀਆਂ ਦੀ ਆਵਾਜ਼ ਸੁਣ ਕੇ ਰਮਨ ਕਮਰੇ ਵਿੱਚ ਚਲੀ ਗਈ, ਕਿਉਂਕਿ ਉਹਨੂੰ ਪਤਾ ਸੀ ਕਿ ਮੁੰਡੇ ਵਾਲੇ ਆਏ। ਉਹ ਹਜੇ ਤਿਆਰ ਨਹੀਂ ਸੀ। ਜੇ ਉਹ ਫਟਾਫਟ ਤਿਆਰ ਹੋ ਕੇ ਨਾ ਆਈ ਤਾਂ ਉਹਦੀ ਮਾਂ ਉਹਨੂੰ ਝਿੜਕਾਂ ਮਾਰੂਗੀ। ਗੱਡੀਆਂ ਦੀ ਆਵਾਜ਼ ਸੁਣ ਕੇ ਰਮਨ ਦੇ ਪਿਓ ਤੇ ਉਹਦੀ ਮਾਂ ਬਾਹਰ ਜਾਂਦੇ, ਮੁੰਡੇ ਵਾਲਿਆਂ ਦਾ ਸਵਾਗਤ ਕਰਕੇ ਅੰਦਰ ਲੈ ਆਉਂਦੇ। ਮੁੰਡੇ ਦੇ ਮਾਂ-ਪਿਓ ਘਰ ਵਿੱਚ ਅੰਦਰ ਆਉਂਦੇ ਆ ਤੇ ਮਗਰ ਹੀ ਮੁੰਡਾ ਵੀ ਆਉਂਦਾ, ਜੋ ਬਹੁਤ ਹੀ ਸੋਹਣਾ ਤੇ ਉਹਦੀ ਉਮਰ ਵੀ ਕੋਈ 24 ਕੁ ਸਾਲ ਦੀ ਸੀ। ਉਹ ਸੋਫੇ ਤੇ ਬੈਠਦਾ ਹੈ। ਉੱਥੇ ਹੀ ਰਮਨ ਦੀ ਮਾਂ ਉਹਨਾਂ ਨੂੰ ਚਾਹ ਪਾਣੀ ਫੜਾਉਂਦੀ ਹੈ, ਗੱਲਾਂ ਕਰਦੀ ਹੈ। ਥੋੜ੍ਹੀ ਦੇਰ ਬਾਅਦ ਰਮਨ ਨੂੰ ਬੁਲਾਉਂਦੀ ਹੈ ਕਿ ਆ ਕੇ ਚਾਹ ਲੈ ਕੇ ਆ। ਫਿਰ ਰਮਨ ਨੂੰ ਆਪਣੇ ਕੋਲ ਬਿਠਾਉਂਦੀ ਹੈ। ਰਮਨ ਇੱਕੋ ਵਾਰ ਉਸ ਮੁੰਡੇ ਨੂੰ ਦੇਖਦੀ ਹੈ ਤੇ ਆਪਣੀਆਂ ਨਜ਼ਰਾਂ ਨੀਵੀਆਂ ਕਰ ਲੈਂਦੀ ਹੈ। ਉੱਥੇ ਹੀ ਰਮਨ ਦਾ ਪਿਓ ਮੁੰਡੇ ਕੋਲੋਂ ਪੁੱਛਦਾ ਹੈ ਕਿ ਕੀ ਕੰਮ ਕਰਦਾ? ਉਹ ਕਹਿਣ ਲੱਗਾ ਕਿ ਮੈਂ ਇੱਕ ਕੰਪਨੀ ਵਿੱਚ ਨੌਕਰੀ ਕਰਦਾ। ਉਹ ਮੁੰਡਾ ਬੋਲਦਾ ਹੈ ਤੇ ਰਮਨ ਵੱਲ ਦੇਖਣ ਲੱਗ ਜਾਂਦਾ ਹੈ। ਉਹਨੂੰ ਰਮਨ ਪਸੰਦ ਆ ਗਈ ਸੀ। ਰਮਨ ਤੇ ਜੱਸ ਨੂੰ ਥੋੜ੍ਹੀ ਦੇਰ ਇਕੱਲੇ ਗੱਲਬਾਤ ਕਰਨ ਲਈ ਭੇਜ ਦਿੰਦੇ ਆ। ਦੋਨੇ ਇੱਕ ਦੂਸਰੇ ਨੂੰ ਜਾਣ ਪਹਿਚਾਣ ਲੈਣਗੇ, ਮੁੰਡੇ ਦੀ ਮਾਂ ਨੇ ਕਿਹਾ। ਰਮਨ ਦੀ ਮਾਂ ਕਹਿਣ ਲੱਗੀ, ਤੁਸੀਂ ਸਹੀ ਕਹਿੰਦੇ ਹੋ, ਜਾਓ ਜੱਸ, ਰਮਨ ਨਾਲ ਗੱਲ ਕਰ ਲਓ। ਰਮਨ ਆਪਣੀ ਮਾਂ ਦੀ ਗੱਲ ਸੁਣ ਕੇ ਖੜ੍ਹੀ ਹੁੰਦੀ ਹੈ। ਉਹਨੂੰ ਖੜ੍ਹੀ ਹੋਈ ਵੇਖ ਕੇ ਮੁੰਡਾ ਵੀ ਖੜ੍ਹਾ ਹੋ ਜਾਂਦਾ। ਇਹ ਦੇਖ ਕੇ ਰਮਨ ਅੱਗੇ ਤੁਰ ਪੈਂਦੀ ਹੈ ਤੇ ਮੁੰਡਾ ਉਹਦੇ ਪਿੱਛੇ-ਪਿੱਛੇ ਤੁਰਨ ਲੱਗ ਜਾਂਦਾ। ਉਹ ਦੋਨੇ ਪਰਿਵਾਰ ਆਪਸ ਵਿੱਚ ਬੈਠ ਕੇ ਗੱਲਾਂ ਕਰਨ ਲੱਗ ਜਾਂਦੇ ਹਨ। ਰਮਨ ਤੇ ਜੱਸ ਦੋਨੇ ਛੱਤ ਤੇ ਆ ਜਾਂਦੇ ਆ ਤੇ ਦੋਨੇ ਛੱਤ ਦੇ ਕਿਨਾਰੇ ਹੀ ਖੜ੍ਹੇ ਹੋ ਜਾਂਦੇ। ਰੇਲਿੰਗ ਨੂੰ ਫੜ ਕੇ ਉਹ ਦੋਨੇ ਕੁਝ ਨਹੀਂ ਬੋਲਦੇ। ਜੱਸ ਕਹਿੰਦਾ ਹੈ ਕਿ ਮੈਨੂੰ ਸਮਝ ਨਹੀਂ ਆਉਂਦੀ ਕਿ ਸਾਨੂੰ ਕੀ ਗੱਲ ਕਰਨੀ ਚਾਹੀਦੀ ਹੈ, ਪਰ ਮੈਂ ਇਹ ਕਹਿ ਸਕਦਾ ਹਾਂ ਕਿ ਮੈਨੂੰ ਤੁਸੀਂ ਪਸੰਦ ਆ, ਕਿ ਮੈਂ ਤੁਹਾਨੂੰ ਪਸੰਦ ਆ। ਉਹ ਆਪਣੇ ਦਿਲ ਦੀ ਸਿੱਧੀ ਗੱਲ ਕਰ ਦਿੰਦਾ ਹੈ। ਹੁਣ ਦੇਖਦੀ ਹਾਂ ਕਿ ਹਰ ਮੁੰਡੇ ਦੀ ਤਰ੍ਹਾਂ ਉਹਨੇ ਉਹਦੇ ਕੋਲੋਂ ਕੁਆਰੇਪਣ ਬਾਰੇ ਨਹੀਂ ਪੁੱਛਿਆ। ਰਮਨ ਕਹਿੰਦੀ ਹੈ, ਤੁਸੀਂ ਮੈਨੂੰ ਪਸੰਦ ਆ, ਮੈਂ ਤੁਹਾਡੇ ਨਾਲ ਵਿਆਹ ਕਰਾਉਣ ਲਈ ਤਿਆਰ ਹਾਂ, ਪਰ ਜੇ ਤੁਸੀਂ ਮੈਨੂੰ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ।
ਉਹ ਕਹਿਣ ਲੱਗਾ ਕਿ ਨਹੀਂ, ਮੈਂ ਕੁਝ ਨਹੀਂ ਪੁੱਛਣਾ। ਜੱਸ ਕੁਝ ਨਹੀਂ ਬੋਲਦਾ ਤੇ ਨਾ ਹੀ ਰਮਨ। ਫਿਰ ਦੋਨੇ ਥੱਲੇ ਚਲੇ ਜਾਂਦੇ ਆ। ਉਹਨਾਂ ਦੇ ਘਰਦਿਆਂ ਤੋਂ ਪੁੱਛਣ ਤੇ ਦੋਨੇ ਵਿਆਹ ਲਈ ਹਾਂ ਕਰ ਦਿੰਦੇ ਆ। ਇੱਦਾਂ ਹੀ ਥੋੜ੍ਹੀ ਦੇਰ ਬਾਅਦ ਗੱਲ ਕਰਨ ਤੋਂ ਬਾਅਦ ਜੱਸ ਤੇ ਉਹਦੀ ਫੈਮਿਲੀ ਉੱਥੋਂ ਚਲੇ ਜਾਂਦੇ। ਫਿਰ ਰਮਨ ਦੇ ਮਾਂ-ਪਿਓ ਰਮਨ ਕੋਲੋਂ ਪੁੱਛਦੇ ਆ ਕਿ ਵਿਆਹ ਲਈ ਉਹ ਪੂਰੇ ਦਿਲੋਂ ਤਿਆਰ ਆ ਜਾਂ ਨਹੀਂ, ਉਹਨੂੰ ਮੁੰਡਾ ਪਸੰਦ ਆ ਜਾਂ ਨਹੀਂ। ਫਿਰ ਰਮਨ ਉਹਨਾਂ ਨੂੰ ਦੱਸਦੀ ਹੈ ਕਿ ਠੀਕ ਹੈ, ਉਹਨੂੰ ਪਸੰਦ ਹੈ। ਰਮਨ ਉਹਨਾਂ ਦੀ ਇਕਲੌਤੀ ਧੀ ਸੀ ਤੇ ਉਹ ਆਪਣੀ ਧੀ ਨੂੰ ਪੂਰਾ ਧਿਆਨ ਵਿੱਚ ਰੱਖਦੇ ਆ, ਉਹਨੂੰ ਜੋ ਚਾਹੀਦਾ ਉਹਨੂੰ ਦਿੰਦੇ ਆ, ਪਰ ਉਹ ਵਿਆਹ ਦੇ ਲਈ ਤਿਆਰ ਨਹੀਂ ਸੀ। ਜਿੰਨੇ ਵੀ ਕੁੜੀਆਂ ਦੇਖੀ, ਮੁੰਡੇ ਦੇਖੇ, ਉਹਨੇ ਰਿਜੈਕਟ ਕਰ ਦਿੱਤੀ ਸੀ। ਹੁਣ ਕਿਤੇ ਜਾ ਕੇ ਜੱਸ ਨੂੰ ਪਸੰਦ ਕੀਤਾ ਸੀ। ਇਸ ਗੱਲ ਤੇ ਰਮਨ ਦੇ ਮਾਂ-ਪਿਓ ਬਹੁਤ ਹੀ ਖੁਸ਼ ਹੋ ਜਾਂਦੇ ਆ। ਹਾਂਜੀ, ਇਹ ਕਹਾਣੀ ਦਾ ਦੂਸਰਾ ਭਾਗ ਸੀ। ਜੇ ਤੁਹਾਨੂੰ ਕਹਾਣੀ ਪਸੰਦ ਆਈ ਤੇ ਅਗਲਾ ਭਾਗ ਸੁਣਨਾ ਚਾਹੁੰਦੇ ਹੋ ਤਾਂ ਪਲੀਜ਼ ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਤੇ ਇਸੇ ਤਰ੍ਹਾਂ ਬਣੇ ਰਹੋ। ਤੇ ਜੋ ਨਵੇਂ ਹੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਨੂੰ ਕਰੋ ਆਲ ਤੇ ਪ੍ਰੈਸ, ਤਾਂ ਕਿ ਹਰੇਕ ਕਹਾਣੀ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲਦਾ ਰਹੇ। ਮਿਲਦੇ ਹਾਂ ਜੀ ਕੱਲ੍ਹ ਨੂੰ ਭਾਗ ਨੰਬਰ 3 ਦੇ ਵਿੱਚ। ਧੰਨਵਾਦ।